ਕਿਵੇਂ ਆਵਾਂ ਜੈਲਿਆ?
ਠੀਕ ਆ ਭਾਈ ਨੇ, ਕਿਵੇਂ ਬੂ?
ਠੀਕ ਆ।
ਕਿਵੇਂ ਆ?
ਉਹ ਯਾਰ, ਇੱਕ ਕੰਮ ਸੀ ਤੇਰੇ ਕੋਲੇ।
ਹਾਂ।
ਤੇਰੇ ਘਰ ਦੇ ਆਏ ਸੀ ਅੱਜ ਮੇਰੇ ਕੋਲੇ।
ਹਾਂ, ਕਿਵੇਂ?
ਉਦੋਂ ਤੂੰ ਕਿਹਾ ਨਹੀਂ ਸੀਗਾ ਗਰਮੀਆਂ 'ਚ ਮੈਂ ਭੁੱਕੜ ਛੱਡ ਦੂੰਗਾ, ਸਿਆਲਾਂ 'ਚ ਜਾ ਕੇ ਠੰਡ 'ਚ ਛੱਡ ਦੂੰਗਾ, ਹੁਣ ਨਹੀਂ ਛੱਡਦਾ।
ਹਾਂ।
ਤੇ ਫੇਰ ਹੁਣ ਛੱਡਦਾ ਕਾਹਤੋਂ ਨੀ?
ਉਹ ਯਾਰ ਠੰਡ ਵਾਲੀ ਆ, ਜਿੰਨਾ ਚਿਰ ਮੈਂ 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 ਜਿੰਨਾ ਚਿਰ ਖਾਵਾਂ ਨਾ ਭੁੱਕੀ, ਓਨਾ ਚਿਰ ਭੈਣ ਦੀ ਠੰਡ ਲੱਗਣੋਂ ਨਹੀਂ ਹਟਦੀ।
ਹਾਂ।
ਜੇ ਮੈਂ ਠੰਡ ਨਿਕਲੀ ਤਾਂ ਬਾਅਦ ਛੱਡ ਦੂੰ ਨਾਲ ਦੀ ਨਾਲ।
ਕਿਉਂ ਯਾਰ, ਤੇਰਾ ਤਾਂ ਬਹਾਨਾ। ਤੂੰ ਗਰਮੀ 'ਚ ਪਤਾ ਕੀ ਕਿਹਾ ਸੀ?
ਹਾਂ, ਕੀ ਕਿਹਾ?
ਆਖੇ ਜਿੰਨਾ ਚਿਰ ਮੈਂ ਆਖੇ ਖਾਂਦਾ ਨਹੀਂ, ਮੈਨੂੰ ਗਰਮੀ ਲੱਗਣੋਂ ਨਹੀਂ ਹਟਦੀ। ਆਖੇ ਜਦੋਂ ਮੈਂ ਖਾ ਲੈਣਾ ਫਿਰ ਭੂਏ ਪੈਣ ਲੱਗਦੀ ਆ ਕਿ ਮੈਂ ਤਾਂ ਖਾਂਦਾ। ਹੁਣ ਤੇਰਾ ਬਹਾਨਾ ਬਹਾਨਾ ਕਿ ਜਿੰਨਾ ਚਿਰ ਆਖੇ ਮੈਂ ਖਾਂਦਾ ਨਹੀਂ, ਮੈਨੂੰ ਠੰਡ ਲੱਗਣੋਂ ਨਹੀਂ ਹਟਦੀ।
ਹਾਂ
ਹਾਂ, ਤੇ ਫਿਰ ਇਹ ਕੀ ਕਿਵੇਂ ਗੱਲ ਚੱਲੂਗੀ? ਛੱਡਣਾ ਤਾਂ ਪਊਗਾ ਹੀ ਇਹ। ਕਿਉਂ ਬਹਾਨੇ ਮਾਰਦਾ ਉਹਨੂੰ?
ਯਾਰ, ਹੁਣ ਠੰਡ ਘਟੇ ਤਾਂ ਛੱਡਾਂ ਮੈਂ।
ਫਿਰ ਮੈਨੂੰ ਕਿਉਂ ਝੂਠਾ ਪਾਉਣਾ ਤੂੰ? ਉਦੋਂ ਤੂੰ ਘਰਦਿਆਂ ਦੇ ਸਾਹਮਣੇ ਇਹ ਕਿਹਾ ਸੀਗਾ ਵੀ ਜਦੋਂ ਠੰਡ ਆ ਗਈ, ਆ ਬੈਠਾ ਮੂੰਹ ਤੇ, ਮੈਂ ਛੱਡ ਦੂੰਗਾ।
ਹਾਂ ਹੂੰ ਮੈਂ ਕਿਹਾ ਸੀ, ਮੰਨ ਲਿਆ, ਪਰ ਮੈਨੂੰ ਪਤਾ ਨਹੀਂ ਸੀ ਉਦੋਂ ਵੀ ਠੰਡ 'ਚ ਤਾਂ ਬਹਿਣਾ ਪੈਣਾ ਹੁੰਦਾ।
ਹਾਂ।
ਗਰਮੀ 'ਚ ਤਾਂ ਛੱਡਿਆ ਜਾ ਸਕਦਾ, ਠੰਡ 'ਚ ਤਾਂ ਜਮੇ ਹੀ ਨਹੀਂ ਛੱਡਿਆ ਜਾ।
ਬਾਈ ਤੂੰ
ਮੈਂ ਗਰਮੀ 'ਚ ਛੱਡ ਦੂੰ।
ਤੂੰ ਗਲੋਂ ਗਲਾਮਾ ਲਾਇਆ ਉਦੋਂ ਵੀ ਕਿਹੜਾ ਕਿਹੜਾ ਗਰਮੀ ਤਾਂ ਲੰਘਾ।
ਨਹੀਂ ਨਹੀਂ, ਉਹ ਗਰਮੀਆਂ 'ਚ ਛੱਡ ਦੂੰ, ਠੰਡ 'ਚ ਤਾਂ ਛੱਡਣਾ ਬਾਹਲਾ ਔਖਾ ਹੈ। ਉਦੋਂ ਮੈਨੂੰ ਪਤਾ ਨਹੀਂ ਸੀ, ਮੈਨੂੰ ਆਏ ਸੀ ਵੀ ਠੰਡ 'ਚ ਰਜਾਈ 'ਚ ਬੈਠੇ ਬੈਠੇ ਛੱਡ ਦਿਆਂਗੇ। ਰਜਾਈ 'ਚ ਬੈਠਾ ਹੁਣ ਕਿੰਨਾ ਕੁ ਚਿਰ ਰਹਾ ਮੈਂ? ਮੈਨੂੰ ਪਤਾ ਰਜਾਈ 'ਚ ਨਿਕਲਿਆ ਨਹੀਂ ਜਾਂਦਾ ਜਿੰਨਾ ਚਿਰ ਖਾਵਾਂ ਨਾ।
ਕਿਉਂ ਝੂਠ ਮਾਰਦਾ ਹੁੰਦਾ ਯਾਰ?
ਉਹ ਨਹੀਂ ਕੰਜਰ ਦਿਆ, ਮੇਰੀ ਗੱਲ ਸੁਣ।
ਕਿਉਂ ਝੂਠ ਮਾਰਦਾ ਯਾਰ? ਹਾਂ।
ਜੇ ਮਤਲਬ ਕਿ ਵੀ ਹੁਣ ਲੈਟਰਿੰਗ ਪਿਸ਼ਾਬ ਕਰਨ ਵਾਸਤੇ ਮੈਨੂੰ ਉੱਠਣਾ ਪੈਂਦਾ, ਜੇ ਮੈਨੂੰ ਲੈਟਰਿੰਗ ਤੇ ਪਿਸ਼ਾਬ ਨਾ ਆਉਂਦਾ ਹੋਵੇ, ਮੈਂ ਛੱਡਦਾ। ਮੈਂ ਤਾਂ ਰਜਾਈ 'ਚ ਬੈਠਾ ਰਹਾ ਛੇ ਮਹੀਨੇ, ਠੰਡ ਕੱਢ ਦਿਆਂ, ਪਰ ਉੱਠਣਾ ਪੈਂਦਾ। ਜਦੋਂ ਬਾਹਰ ਜਾਂਦਾ, ਬਾਹਰ ਜਾ ਕੇ ਹੱਡ ਪੈਰ ਖੜ ਜਾਂਦੇ ਆ, ਘਰ ਦੇ ਮਾਲਸ਼ਾਂ ਕਰਕੇ ਅੰਦਰ ਬਾੜਦੇ ਆ, ਫਿਰ ਖਾਣਾ ਪੈਂਦਾ।
ਹੁਣ ਮੈਂ ਜਵਾਬ ਕੀ ਦੇਵਾਂ ਘਰੇ ਤੁਹਾਡੇ?
ਉਹਨੂੰ ਕਹਾ ਵੀ ਗਰਮੀਆਂ ਛੱਡ ਦੋ।
ਤੇ ਜੇ ਨਾ ਛੱਡਿਆ ਫਿਰ?
ਨਾ ਨਾ, ਗਰਮੀਆਂ 'ਚ ਪੱਕਾ ਜੂਨ 'ਚ ਜਾ ਕੇ ਛੱਡ ਦੂੰ, ਪੱਕੀ ਗੱਲ।
ਪੱਕੀ ਗੱਲ ਆ? ਹੈਂ?
ਉਦੋਂ ਤਾਂ ਏਸੀ 'ਚ ਬੈਠੇ ਹੋਇਆ ਕਰਾਂਗੇ, ਛੱਡ ਦਿਆ ਕਰਾਂਗੇ ਬੈਠੇ ਬੈਠੇ।
ਪੱਕੀ ਗੱਲ ਆ?
ਪੱਕੀ ਗੱਲ ਜਮਾ ਜਮਾ।
ਚੱਲ ਠੀਕ ਆ, ਮੈਂ ਕਹਿ ਦਿਆਂ ਘਰੇ ਜਾ ਕੇ ਵੀ।
ਕਹਿ ਦੇ, ਕਹਿ ਦੇ, ਕਹਿ ਦੇ, ਕਹਿ ਦੇ, ਜਮਾ ਕਹਿ ਦੇ।
ਠੀਕ ਆ ਵੀ ਕਾਹਲਾ ਛੱਡਣਾ।
ਉਦੋਂ ਪਤਾ ਉਹ ਮੈਨੂੰ ਨਾ ਉਦੋਂ ਮਤਲਬ ਕਿ ਗਰਮੀਆਂ 'ਚ ਮੈਨੂੰ ਪਤਾ ਨਹੀਂ ਸੀ ਵੀ ਠੰਡ ਤਾਂ ਬੜੀ ਔਖੀ ਹੁੰਦੀ ਹੈ। ਜਮਾ ਗਰਮੀਆਂ 'ਚ ਛੱਡ ਦੂੰ ਮੈਂ, ਬੇਚਿੰਤ ਹੋ ਜਾਓ, ਗਰਮੀਆਂ 'ਚ ਛੱਡਦਾ। ਜੇ ਮੇਰੇ ਸਾਲੇ ਦਾ ਨਾ ਕਿਤੇ ਲੈਟਰਿੰਗ ਤੇ ਪਿਸ਼ਾਬ ਦੀ ਹਾਜਤ ਬੰਦੇ ਨੂੰ ਨਾ ਹੋਵੇ, ਮੈਂ ਤਾਂ ਰਜਾਈ 'ਚ ਹੀ ਬੈਠਾ ਰਹਾ ਛੇ ਮਹੀਨੇ। ਪਾਂਦਾ ਕਈ ਬੰਦੇ ਨੇ ਹੈ ਕਿ ਨਹੀਂ, ਕਈ ਬੰਦੇ ਇਹੋ ਜਿਹੇ ਆ ਸਾਡੇ ਅਮਲੀ ਯੂਨੀਅਨ 'ਚ ਵੀ ਜੇ ਉਹ ਪਿਸ਼ਾਬ ਨਾ ਕਰਨ ਉੱਠਣ ਤਾਂ ਮੇਰੇ ਸਾਲੇ ਛੇ ਮਹੀਨੇ ਰਜਾਈ 'ਚ ਹੀ ਬੈਠੇ ਰਹਿਣਾ ਨਾ। ਜਮਾਂ ਪੱਕੀ ਗੱਲ ਹੈ, ਉੱਠਣਾ ਇਹ ਤਾਂ ਮੇਰਾ ਲੈਟਰਿੰਗ ਪਿਸ਼ਾਬ ਖਿੱਚਦਾ ਵਾ ਸਾਨੂੰ ਬਾਹਰ। ਨਹੀਂ, ਅਸੀਂ ਤਾਂ ਸਿਆਲ ਸਿਆਲ ਤਾਂ ਗਰਮੀ ਅ, ਸਿਆਲ ਸਿਆਲ ਤਾਂ ਅਸੀਂ ਰਜਾਈ 'ਚ ਕੱਢ ਦਈਏ ਭੈਣ ਯਾ। ਮੇਰੇ ਸਾਲੇ ਇੱਕ ਘਰ ਦੇ ਵੇਲੇ ਉਹ ਤੰਗ ਕਰੀ ਜਾਂਦੇ ਆ, ਛੱਡ ਦੇ, ਛੱਡ ਦੇ। ਗਰਮੀ 'ਚ ਛੱਡ ਦਿਆਂਗੇ, ਗਰਮੀ 'ਚ ਕਹਾਂਗੇ ਠੰਡ 'ਚ ਛੱਡਾਂਗੇ। ਛੱਡਣਾ ਕਾਹਦਾ ਆਪਾਂ? ਆਹੋ, ਫਿਰ ਬਹਾਨਾ ਤਾਂ ਬਹਾਨਾ ਕੋਈ ਬਣਾਉਣਾ ਹੀ ਹੋਇਆ, ਹੁਣ ਕੋਈ ਹੋਰ ਬਹਾਨਾ ਬਣਾਈਏ।